ਫਤੇ ਅੱਜ ਆਪਾਂ ਬਲਾਕ ਕਲਾਂੌਰ ਦੇ ਵਿੱਚ ਆਡੀ ਟੀਮ ਪਹੁੰਚੀ ਪੰਜਾਬ ਫਿਕਸ ਜੀ ਵਾਲੋਂ ਮੈਂ ਸਾਡੇ ਜ਼ਿਲ੍ਹਾ ਦੇ ਪ੍ਰਧਾਨ ਰਾਜੇਪਾਲਾ ਜੀ ਮੈਂ ਵਾਈਸ ਪ੍ਰਧਾਨ ਗੋਪੀ ਬਖਤਪੁਰ ਸਾਡੇ ਚੇਅਰਮੈਨ ਵਿਰਕ ਸਾਹਿਬ ਤੇ ਸਾਡੇ ਕੈਸ਼ੀਅਰ ਲक्की ਵੀਰ ਦਿਨਾਨਗਰ ਤੋਂ ਤੇ ਸਾਡੇ ਪਟਾਲਾ ਬਲੋਗ ਦੇ ਪ੍ਰਧਾਨ ਚਾਚਾ ਸ਼ਰਮਾ ਜੀ ਅੱਜ ਇੱਥੇ ਲੱਗੀ ਅੱਜ ਤੁਹਾਨੂੰ ਥੋੜੇ ਦਿਨ ਤੋਂ ਪਤਾ ਲੱਗਾਈ ਵੀ ਆਪਣੇ ਕਲਾ ਨੌਰ ਬਲੋਕ ਦਾ ਪਿਛੜਿਆ ਸੀ ਤੇ ਟੈਕਸੀ ਵੀਰਾਂ ਨੂੰ ਇੱਥੇ ਪ੍ਰੋਬਲਮ ਆਉਂਦੀ ਸੀ ਤੇ ਅੱਜ ਆਪਾਂ ਸਰਵਿਸ ਮੰਤੀ ਨਾਲ ਸ਼ਰਮਨ ਸਿੰਘ ਨੂੰ ਬਲੋਕ ਦਾ ਪ੍ਰਧਾਨ ਚੁਣਿਆ ਹੈ ਤੇ ਪਹਿਲਾਂ ਵੀ ਕੁਮੇਸ਼ ਸਾਹਿਬ ਟੈਕਸੀ ਸਟੈਂਡ ਦੇ ਪ੍ਰਧਾਨ ਰਹਿ ਚੁੱਕੇ ਨੇ ਤੇ ਅੱਗੇ ਤੋਂ ਜੋ ਵੀ ਮੁਸ਼ਕਲ ਆਊਗੀ ਪੂਰੇ ਜ਼ਿਲ੍ਹੇ ਪੱਧਰ ਤੇ ਸਟੇਟ ਪੱਧਰ ਤੇ ਬਲੋਕਾਂ ਨੌਰ ਦੀ ਹੈਲਪ ਕੀਤੀ ਜਾਊਗੀ ਜੀ ਪੰਜਾਬ ਟੈਕਸੀ ਯੂਨੀਅਨ ਜਿੰਦਾਬਾਦ ਵਾਹਿਗੁਰੂ ਜੀ ਖਾਲਸਾ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਡਿਸਟ੍ਰਿਕਟ ਪੰਜਾਬ ਟੈਕਸੀ ਯੂਨੀਅਨ ਦਾ ਚੇਅਰਮੈਨ ਸਾਡੇ ਕਲਨੌਰ ਬਲਾਕ ਦੇ ਸਰਮਣ ਸਿੰਘ ਜੀ ਨੂੰ ਬਲਾਕ ਦਾ ਪ੍ਰਧਾਨ ਚੁਣਿਆ ਗਿਆ ਬਹੁਤ ਬਹੁਤ ਵਧਾਈਆਂ ਵੀਰ ਨੂੰ ਬਾਕੀ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈਆਂ ਚੜ੍ਹਦੀ ਕਲਾ ਚ ਰਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਵੀਰ ਜੀ ਅਸੀਂ ਪੰਜਾਬ ਟੈਕਸੀ ਯੂਨੀਅਨ ਵੱਲੋਂ ਡਿਸਟ੍ਰਿਕਟ ਗਰਦਾਸਪੁਰ ਵੱਲੋਂ ਆਏ ਆ ਇੱਥੇ ਸਰਮਣ ਸਿੰਘ ਜੀ ਨੂੰ ਪ੍ਰਧਾਨ ਚੁਣਿਆ ਗਿਆ ਏ ਜੋ ਸਮੇਂ ਦੇ ਆਉਣ ਵਾਲੇ ਸਮੇਂ 'ਚ ਕੋਈ ਕਿਸੇ ਵੀ 택ਸੀ ਵੀਰ, 택시 ਡਰਾਈਵਰ ਵੀਰ ਨੂੰ ਕੋਈ ਮੁਸ਼ਕਲ ਆਉਂਦੀ ਆ, ਕੋਈ ਪਰੇਸ਼ਾਨੀ ਆਉਂਦੀ ਆ, ਉਹਦਾ ਸੁਧਾਰ ਕੀਤਾ ਜਾਵੇ, ਉਹਦੀ ਮੁਸ਼ਕਲ ਦਾ ਹੱਲ ਕੀਤਾ ਜਾਵੇ। ਸਾਡੇ ਬਹੁਤ ਹੀ ਹੋਣ ਹਰ ਵੀਰ ਨੇ ਸਰਵਨ ਸਿੰਘ ਜੀ ਜਿਹੜੇ ਪਹਿਲਾਂ ਤੋਂ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਸੀ। ਹੁਣ ਅਸੀਂ ਸਰਵਸੰਤੀ ਨਾਲ ਉਹਨੂੰ ਦੁਬਾਰਾ ਤੋਂ ਪ੍ਰਧਾਨ ਚੁਣਿਆ ਹੈ ਤਾਂ ਜੋ ਆਉਣ ਵਾਲੀਆਂ ਕੋਈ ਵੀ ਮੁਸ਼ਕਲਾਂ ਦਾ ਹੱਲ ਕੀਤਾ ਜਾਵੇ ਜਾਂ ਬਾਹਰੋਂ ਕੋਈ ਵੀ ਡਰਾਈਵਰ ਵੀ ਆਉਂਦੇ ਨੇ ਉਹਨਾਂ ਦੀ ਮਦਦ ਕੀਤੀ ਜਾਵੇ ਤੇ ਕੋਈ ਕਿਸੇ ਨੂੰ ਮੁਸ਼ਕਲ ਨਾ ਆਉਣ ਦਿੱਤੀ ਜਾਵੇ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਨਮਸਕਾਰ ਜੀ ਮੈਂ ਰਾਜੇਨ ਭੱਲਾ ਗੁਰਦਾਸਪੁਰ ਤੋਂ ਪ੍ਰਧਾਨ ਪੰਜਾਬ ਕਚਰੀ ਯੂਨੀਅਨ ਦਾ ਤੇ ਅੱਜ ਬਹੁਤ ਹੀ ਵਧੀਆ ਤਰੀਕੇ ਨਾਲ ਸਰਵਸੰਤੀ ਨਾਲ ਕਲਾਨੌਰ ਬਲੋਕ ਦੇ ਇਹਨਾਂ ਨੂੰ ਸਰਬਸੰਸੀ ਨਾਲ ਸਰਵਨ ਸਿੰਘ ਜੀ ਨੂੰ ਪ੍ਰਧਾਨ ਬਣਾਇਆ ਗਿਆ ਜੀ ਲੈਣਾ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹਨਾਂ ਵੀਰਾਂ ਨੇ ਮੈਨੂੰ ਫਿਰ ਇੱਕ ਵਾਰ ਤੋਂ ਪ੍ਰਧਾਨ ਚੁਣਿਆ ਪੰਜਾਬ ਟੈਕਸੀ ਯੂਨੀਅਨ ਦਾ ਮੈਂ ਤੁਹਾਨੂੰ ਦੇ ਨਾਲ ਫਿਰ ਤੋਂ ਯੂਨੀਅਨ ਦਾ ਹਰ ਤਰ੍ਹਾਂ ਕੰਮ ਕਰਾਂਗਾ ਤੇ ਮੋਢੇ ਨਾਲ ਮੋਢਾ ਲਾ ਕੇ ਚੱਲਾਂਗਾ ਸੋ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ